ਤੂੰ ਸਮਰੱਥ ਅਕਥ ਅਗੋਚਰ, ਜੀਉ ਮਿਟ ਤੇਰੀ ਰਾਸ, ਜੀਉ ਮਿਟ ਤੇਰੀ ਰਾਸ। ਰਹਿਮ ਤੇਰੀ ਸੁਖ ਆਇਆ ਸਦਾ, ਨਾਨਕ ਕੀ ਅਰਦਾਸ, ਸਦਾ ਨਾਨਕ ਕੀ ਅਰਦਾਸ। ਰਹਿਮ ਤੇਰੀ ਸੁਖ ਆਇਆ ਸਦਾ, ਨਾਨਕ ਕੀ ਅਰਦਾਸ, ਸਦਾ ਨਾਨਕ ਕੀ ਅਰਦਾਸ। ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸ਼ਹੀਦਾਂ ਦੀ ਧਰਤੀ ਸ਼੍ਰੀ ਚਮਕੌਰ ਸਾਹਿਬ ਦੇ ਗੁਰਦੁਆਰਾ ਸਾਹਿਬ, ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਦੇ ਲੰਗਰ ਹਾਲ ਦੇ ਅੰਦਰ ਖੜ੍ਹੇ ਹਾਂ, ਜਿੱਥੇ ਕਿ ਸਾਡੇ ਬੜੇ ਸਤਿਕਾਰਯੋਗ ਸੇਵਾਦਾਰ ਭਾਈ ਅਮਰੀਕ ਸਿੰਘ ਜੀ ਦੁਬਈ ਵਾਲੇ New Life Aluminium Company L L C ਦੇ ਵੱਲੋਂ ਜਿਹੜਾ ਇੱਥੇ ਚਾਹ ਦੇ ਲਈ ਜਿਹੜੀ ਮਸ਼ੀਨ ਦਾਨ ਕੀਤੀ ਗਈ ਹੈ, ਉਹ ਸਾਡੇ ਵੀਰ ਬੜੇ ਸਤਿਕਾਰਯੋਗ ਭੁਪਿੰਦਰ ਸਿੰਘ ਜੀ ਧੀਮਾਨ, ਉਹਨਾਂ ਨੇ ਆਪਣੇ ਵੱਲੋਂ ਲਗਾਈ ਗਈ ਹੈ ਤੇ ਲਗਭਗ ਇੱਥੇ ਚਾਰ ਪੰਜ ਸੌ ਬੰਦਿਆਂ ਦੀ ਜਿਹੜੀ ਚਾਹ ਹੈ, ਜਿਹਦਾ ਗਰਮ ਰੱਖਣ ਦਾ ਪ੍ਰਬੰਧ ਕੀਤਾ ਗਿਆ ਤੇ ਦੋ ਚੈਂਬਰ ਬਣਾਏ ਗਏ ਨੇ, ਜਿਹਦੇ 'ਚ ਮਿੱਠੀ ਚਾਹ ਤੇ ਸੁੱਕੀ ਚਾਹ ਦਾ ਪ੍ਰਬੰਧ ਕੀਤਾ ਗਿਆ ਤੇ ਲਗਭਗ ਸੱਠ ਸੱਤਰ ਲੀਟਰ ਚਾਹ ਜਿਹੜੀ ਉਹਨਾਂ ਚੈਂਬਰ 'ਚ ਆ ਜਾਏਗੀ, ਕਿਉਂਕਿ ਲੰਗਰ ਦੇ ਕਰਕੇ ਆਪਾਂ ਸਰਦੀਆਂ ਦੇ ਦਿਨਾਂ ਦੇ ਵਿੱਚ ਚਾਹ ਜਿਹੜੀ ਆ ਥੋੜ੍ਹੇ ਅੱਧੇ ਘੰਟੇ ਘੰਟੇ ਬਾਅਦ ਜਿਹੜੀ ਠੰਡੀ ਹੋ ਰਹੀ ਸੀ ਥਰਮਸ ਦੇ ਵਿੱਚ, ਉਹਨੂੰ ਆਪਾਂ ਲੰਬਾ ਸਮਾਂ ਇਹਨਾਂ ਕੰਟੇਨਰਾਂ ਦੇ ਵਿੱਚ ਜਾਂ ਇਸ ਮਸ਼ੀਨ ਦੇ ਵਿੱਚ ਰੱਖ ਕੇ ਲੰਬਾ ਸਮਾਂ ਆਪਾਂ ਚਾਹ ਚਲਾ ਸਕਦੇ ਹਾਂ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਡੇ ਭੁਪਿੰਦਰ ਭੂਰਾ ਜੀ ਦਾ, ਸਾਡੇ ਇਸ ਲੰਗਰ ਪ੍ਰਬੰਧਾਂ ਦੇ ਚਲਾਉਣ ਲਈ ਸਾਡੇ ਸਿੰਘ ਸਾਹਿਬ ਦਾ, ਸੁਖਵਿੰਦਰ ਸਿੰਘ ਜੀ ਦਾ ਤੇ ਪੂਰੀ ਟੀਮ ਦਾ, ਪਰਮਜੀਤ ਜੀ ਦਾ। ਸੋ ਉਹਨਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਇੱਥੇ ਅੱਜ ਹਾਜ਼ਰੀ ਭਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।